ਮੇਰੇ ਪੁੱਤ ਨੇ ਕਦੀ ਏਦਾਂ ਮੂੰਹ ਕਰ ਲੈਣਾ, ਕਦੇ ਏਦਾਂ, ਕਦੇ ਤਾਂਹ ਨੂੰ, ਦੇਖ ਲਾ ਚੰਗੀ ਤਰ੍ਹਾਂ।
canada ਦੇ ਵਿੱਚ ਆਪ ਆਗੂ ਦੇ ਮੁੰਡੇ ਦੀ ਮੌਤ ਹੋ ਗਈ ਹੈ। ਵੱਡੀ ਖਬਰ ਹੈ ਇਸ ਵੇਲੇ ਦੀ ਤੇ ਮੰਦਭਾਗੀ ਖਬਰ ਹੈ। ਦੱਸ ਦਈਏ ਕਿ ਸਟੱਡੀ ਵੀਜ਼ਾ ਤੇ ਬਾਹਰ ਗਿਆ ਸੀ ਆਪ ਆਗੂ ਦਾ ਮੁੰਡਾ ਤੇ ਉਸ ਦੀ ਅੱਜ ਮੌਤ ਹੋ ਗਈ ਹੈ। ਟਾਂਡਾ ਉੜਮੁੜ ਦਾ ਰਹਿਣ ਵਾਲਾ ਸੀ ਨੌਜਵਾਨ, ਜਿਸ ਦੀ ਹੈ canada ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਹੈ। ਤਾਂ ਸਟੱਡੀ ਵੀਜ਼ਾ ਤੇ canada ਗਿਆ ਸੀ। ਮ੍ਰਿਤਕ ਦਾ ਨਾਮ ਰਾਜਾ ਅੰਮ੍ਰਿਤ ਦੱਸਿਆ ਜਾ ਰਿਹਾ ਹੈ ਤੇ ਆਪ ਆਗੂ ਦਾ ਮੁੰਡਾ ਸੀ ਮ੍ਰਿਤਕ ਰਾਜਾ ਅੰਮ੍ਰਿਤ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਜ਼ਿਲ੍ਹਾ hoshiarpur ਦੇ ਸ਼ਹਿਰ ਉੜਮੁੜ ਟਾਂਡਾ ਤੋਂ ਆਮ ਆਦਮੀ ਪਾਰਟੀ ਦੇ ਸੂਬਾ ਸਕੱਤਰ ਰਾਜਾ ਸੁਖਵਿੰਦਰ ਸਿੰਘ ਦੇ ਬਾਈ ਸਾਲਾਂ ਮੁੰਡਾ, ਜਿਸ ਦਾ ਨਾਮ ਰਾਜਾ ਅੰਮ੍ਰਿਤ ਸਿੰਘ ਹੈ, ਜੋ ਕਿ ਪੜ੍ਹਾਈ ਕਰਨ ਦੇ ਲਈ canada ਗਿਆ ਸੀ। canada ਦੇ ਮੌਂਟਰੀਆਲ ਸਿਟੀ ਦੇ ਵਿੱਚ ਰਹਿੰਦਾ ਸੀ। ਉਸ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ ਹੈ। ਦੱਸ ਦਈਏ ਕਿ ਪੜ੍ਹਾਈ ਦੇ ਨਾਲ-ਨਾਲ ਪਾਇਲਟ ਦੀ ਟ੍ਰੇਨਿੰਗ ਵੀ ਕਰ ਰਿਹਾ ਸੀ ਮ੍ਰਿਤਕ ਰਾਜਾ ਅੰਮ੍ਰਿਤ, ਜਿਸ ਦੀ ਕਿ ਹੁਣ ਮੌਤ ਹੋ ਗਈ ਹੈ। ਪੂਰੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ, ਕਿਉਂਕਿ ਪਿਤਾ ਦਾ ਕਾਫੀ ਨਾਮ ਸੀ ਸ਼ਹਿਰ ਦੇ ਵਿੱਚ ਤੇ ਮੁੰਡਾ ਵੀ ਅੱਗਿਓਂ ਕਾਫੀ ਚੰਗਾ ਆਪਣਾ ਭਵਿੱਖ ਬਣਾਉਣ ਦੇ ਲਈ canada ਗਿਆ ਸੀ। ਉੱਥੇ ਪੜ੍ਹਾਈ ਦੇ ਨਾਲ-ਨਾਲ ਪਾਇਲਟ ਬਣਨ ਦੀ ਟ੍ਰੇਨਿੰਗ ਵੀ ਲੈ ਰਿਹਾ ਸੀ। ਤਾਂ ਬੀਤੇ ਦਿਨ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਤਾਂ ਮੰਦਭਾਗੀ ਖਬਰ ਹੈ, ਆਪ ਆਗੂ ਦੇ ਮੁੰਡੇ ਦੀ ਮੌਤ ਹੋ ਗਈ ਹੈ, ਉਹ ਵੀ canada ਦੇ ਵਿੱਚ, canada ਦੇ ਮੌਂਟਰੀਆਲ ਸਿਟੀ ਦੇ ਵਿੱਚ ਰਹਿੰਦਾ ਸੀ, ਸਟੱਡੀ ਵੀਜ਼ੇ ਦੇ ਲਈ ਬਾਹਰ ਗਿਆ ਸੀ। ਤਾਂ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਕਿਵੇਂ ਸੱਥਰ ਵਿਛ ਚੁੱਕੇ ਨੇ, ਪਰਿਵਾਰ ਸਦਮੇ ਦੇ ਵਿੱਚ ਹੈ।
ਮਹਾਰਾਜ ਹੁਣੀ ਮਹਾਰਾਜ ਹੁਣੀ ਤੇ ਬਾਹਰ
ਕੀ ਗੱਲ ਹੋਈ ਉਹਨੂੰ ਉੱਥੇ?
death ਹੋ ਗਈ ਸੀ ਉੱਧਰ ਤੇ ਪਤਾ ਲੱਗ ਗਿਆ ਸੀ ਉਦੋਂ, ਫੋਨ ਆ ਗਿਆ ਸੀ ਤੇ ਤੇ ਆਣ ਕੇ ਦੱਸ ਦਿੱਤਾ ਸੀ ਉਹਨਾਂ ਨੇ ਜਦੋਂ ਤਾਂ।
ਕੀ ਗੱਲ ਕੀ ਹੋਈ ਉਹਨੂੰ ਉੱਥੇ?
ਬਿਮਾਰ ਸੀ ਉਦੋਂ।
ਕਦੋਂ ਪਤਾ ਲੱਗਾ?
ਸਵੇਰੇ ਪਤਾ ਲੱਗਾ।
ਅੱਜ ਸਵੇਰੇ ਪਤਾ ਲੱਗਾ ਹੈ?
ਹਾਂਜੀ।
ਜਿਹੜਾ ਕਿ canada ਦੇ ਵਿੱਚ ਗਿਆ ਹੋਇਆ ਸੀ, ਚਾਰ ਸਾਲ ਹੋ ਗਏ ਸੀ, ਪਾਇਲਟ ਦੀ ਪੜ੍ਹਾਈ ਕਰ ਰਿਹਾ ਸੀ। ਕੱਲ੍ਹ ਬੀਤੇ ਦਿਨ ਉਹਦੀ ਕੱਲ੍ਹ death ਹੋ ਗਈ। ਸਾਇਲੈਂਟ ਅਟੈਕ ਹੋਣ ਦੇ ਨਾਲ ਬੱਚੇ ਦੀ death ਹੋ ਗਈ। ਹਰੇਕ ਮਾਂ-ਬਾਪ ਨੂੰ ਬੜਾ ਚਾਅ ਹੁੰਦਾ ਵੀ ਆਪਣੇ ਬੱਚਿਆਂ ਨੂੰ ਅਸੀਂ ਬਾਹਰ ਭੇਜੀਏ, ਚੰਗੀ ਉਹਨਾਂ ਨੂੰ ਅਹ, ਆਪਣੇ ਸ਼ਖਸੀਅਤ ਦਵਾਈਏ, ਚੰਗੀ ਕੋਈ ਉਹਨਾਂ ਨੂੰ ਪੜ੍ਹਾਈ ਕਰਾਈਏ। ਬਹੁਤ ਹੀ ਮੰਦਭਾਗੀ ਇਹ ਖਬਰ ਹੋਈ ਸਾਡੇ ਇਲਾਕੇ ਦੇ ਵਿੱਚ, ਜਿਹੜੀ ਕਿ ਸਾਰੇ ਸ- ਇਲਾਕੇ ਨੇ ਝੰਜੋੜ ਕੇ ਰੱਖ ਦਿੱਤਾ ਖਬਰ।
ਰਾਜਾ ਅਮਰਤ ਸਿੰਘ ਚਾਰ ਸਾਲ ਤੋਂ canada ਗਿਆ ਹੋਇਆ ਸੀ, ਜਿਹੜਾ ਉੱਥੇ ਆਪਣੇ ਕੰਮ ਦੇ ਨਾਲ ਪਾਇਲਟ ਦੀ ਟ੍ਰੇਨਿੰਗ ਵੀ ਕਰਦਾ ਸੀਗਾ ਤੇ ਕੱਲ੍ਹ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ death ਹੋ ਚੁੱਕੀ ਹੈ।